ਦੁਨੀਆ ਭਰ 'ਚ ਜਿਵੇਂ ਬਿਲ ਗੇਟਸ ਦੀ ਮੈਂ ਐਗਜ਼ਾਮਪਲ ਦਿੰਦਾ, ਮਾਈਕਰੋਸਾਫਟ ਦਾ ਜਿਹੜਾ ਮਾਲਕ ਹੈ, ਗੂਗਲ ਜਿਹਨੇ ਬਣਾਈ ਹੋਈ, ਉਹ ਕਹਿੰਦਾ ਵੀ if you born poor, it's not your fault, but if you die poor, it's totally your fault. ਜੇ ਤੁਸੀਂ ਗਰੀਬ ਘਰ 'ਚ ਜੰਮੇ ਹੋ ਤਾਂ ਤੁਹਾਡਾ ਕੋਈ ਕਸੂਰ ਨਹੀਂ, ਜੰਮਣਾ ਤੁਹਾਡੇ ਹੱਥ ਨਹੀਂ ਹੈਗਾ, ਪਰ ਜੇ ਮਰੇ ਵੀ ਉਸੇ ਘਰ 'ਚ ਹੀ ਹੋ ਫਿਰ ਤੁਹਾਡਾ ਹੀ ਫਾਲਟ ਹੈ ਸਾਰੀ ਜ਼ਿੰਦਗੀ। ਫਿਰ ਤੁਸੀਂ ਕੀਤਾ ਕੀ? ਫਿਰ ਕੋਈ ਐਫਰਟ ਹੀ ਨਹੀਂ ਕੀਤੀ ਕੋਈ। ਸੋ ਇਸ ਕਰਕੇ ਨਾਲ ਉਹਨੇ ਇਹ ਵੀ ਕਿਹਾ ਕਿ I am not university topper, but ਪੂਰੀ ਦੁਨੀਆ ਦੇ ਯੂਨੀਵਰਸਿਟੀ ਟੌਪਰ ਮੇਰੇ ਕੋਲ ਕੰਮ ਕਰਦੇ ਨੇ, ਇਹ ਵੀ ਕਿਹਾ ਉਹਨੇ। ਸੋ ਟੌਪਰ ਵੀ ਬਣੋ, ਬਹੁਤ ਵਧੀਆ ਗੱਲ ਹੈ, ਪਰ don't be job seekers, be job providers. ਨੌਕਰੀਆਂ ਮੰਗਣ ਵਾਲੇ ਨਾ ਬਣੋ, ਨੌਕਰੀਆਂ ਵੰਡਣ ਵਾਲੇ ਬਣੋ। ਕੰਮ ਕਰੋ, ਕੋਈ ਕੰਮ ਸ਼ੁਰੂ ਕਰੋ, ਬਿਜ਼ਨਸ ਕਰੋ ਤੇ 10, 20, 50, 100 ਬੰਦੇ ਨੂੰ ਹੋਰ ਨੌਕਰੀਆਂ ਦਿਓ। ਸੋ ਇਹ 'ਚ ਫਰਕ ਹੁੰਦਾ। ਬੜੀ ਅੱਛੀ ਗੱਲ ਹੈ। ਕੋਈ ਇੱਕ ਬੱਚੇ ਨੇ ਕਿਹਾ ਮੈਂ ਆਈਏਐਸ ਦੀ ਤਿਆਰੀ ਕਰਨੀ ਹੈ ਤੋਂ ਬਾਅਦ, ਬੜੀ ਵਧੀਆ ਗੱਲ ਹੈ। ਆਈਏਐਸ ਕੋਈ ਛੋਟੀ ਮੋਟੀ ਗੱਲ ਨਹੀਂ, ਹਰ ਸਾਲ 700-800 ਚਾਹੀਦਾ ਹੁੰਦਾ, ਪਰ ਬੱਚੇ 7-8 ਲੱਖ ਬਹਿੰਦੇ ਆ ਉੱਥੇ, ਉਹਦੇ ਚੋਂ ਰੈਂਕ ਫਸਟ ਅਟੈਂਪਟ 'ਚ ਰੈਂਕ ਆਉਣਾ ਜਾਂ ਬਹੁਤ ਮੁਸ਼ਕਲ ਗੱਲ ਹੈ, ਬਹੁਤ ਸਾਧ ਬਣਨਾ ਪੈਂਦਾ, ਜਿਵੇਂ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ। ਸੋ ਤੁਹਾਡਾ ਜਿਹੜਾ ਸਿਟਿੰਗ ਹੈ, ਤੁਹਾਡਾ ਜਿਹੜਾ ਜਿਸ ਤਰ੍ਹਾਂ ਦਾ ਮੈਂ ਦੇਖਿਆ ਜਜ਼ਬਾ, ਤਾਂ ਤੁਸੀਂ ਕੁਝ ਵੀ ਅਚੀਵ ਕਰ ਸਕਦੇ। ਤੇ ਬਾਕੀ ਤੁਹਾਡੇ ਜਿਹੜੇ ਟੀਚਰਸ ਨੇ, ਤੁਹਾਡੇ ਜਿਹੜੇ ਪੇਰੈਂਟਸ ਨੇ, ਇਹ ਰਨਵੇ ਨੇ। ਰਨਵੇ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ, ਪਰ ਮੌਕਾ ਦਿੰਦਾ ਬਸ ਵੀ ਉੱਡ ਜਾ। ਅੱਗੇ ਤਾਂ ਜਹਾਜ਼ ਦੇ ਇੰਜਣਾਂ ਨਾਲ, ਆਪਣੇ ਇੰਜਣਾਂ ਦੀ ਸ਼ਕਤੀ ਨਾਲ ਉੱਡਣਾ। ਰਨਵੇ ਜਹਾਜ਼ ਨੂੰ ਉਡਾ ਦਿੰਦਾ, ਪਰ ਜਹਾਜ਼ ਨੂੰ ਇਹ ਚਾਹੀਦਾ ਵੀ ਰਨਵੇ ਤੋਂ ਜਦੋਂ ਉੱਡ ਜਾਂਦਾ, ਉੱਚਾ ਹੋ ਜਾਂਦਾ, ਉਹ ਇਹ ਗੱਲ ਤੇ ਪ੍ਰਾਊਡ ਫੀਲ ਨਾ ਕਰੇ ਕਿ ਮੈਂ ਹੁਣ ਰਨਵੇ ਤੋਂ ਬਹੁਤ ਉੱਚਾ ਹੋ ਗਿਆ। ਉਹਨੂੰ ਰਨਵੇ ਨੂੰ ਯਾਦ ਰੱਖਣਾ ਚਾਹੀਦਾ, ਕਿਉਂਕਿ ਲੈਂਡਿੰਗ ਵੀ ਕਰਨੀ ਹੈ ਨਾ, ਉਤਰਨਾ ਵੀ ਹੁੰਦਾ ਥੱਲੇ, ਠੀਕ ਹੈ ਨਾ। ਜਿਹੜੇ ਰਨਵੇ ਤੇ ਨਹੀਂ ਉਤਰਦੇ ਨਾ, ਟੁਕੜਿਆਂ 'ਚ ਤੇ ਹੁੰਦੇ ਹੁੰਦੇ ਆ, ਫਿਰ ਉਹ ਵੀ ਇੱਕ ਟੁਕੜਾ ਇੱਥੋਂ ਤੇ ਹੈ, ਇੱਕ ਇੱਥੋਂ ਤੇ ਹੈ, ਹਨਾ। ਸੋ ਰਨਵੇ ਵੀ ਯਾਦ ਰੱਖੋ, ਆਪਣੀਆਂ ਜੜ੍ਹਾਂ ਯਾਦ ਰੱਖੋ ਜ਼ਰੂਰ। ਆਪਾਂ ਦੇਖਦੇ ਹਾਂ ਰੋਜ਼ ਹਨੇਰੀਆਂ ਆਉਂਦੀਆਂ, ਦੇਖੋ ਹੁਣ ਜਿਹੜੇ ਦਰਖਤਾਂ ਦੀਆਂ ਜੜ੍ਹਾਂ ਕਮਜ਼ੋਰ ਨੇ ਉਹ ਡਿੱਗ ਪੈਂਦੇ ਨੇ। 300-300 ਸਾਲ ਪੁਰਾਣੇ ਬੋਹੜ ਖੜੇ ਨੇ, ਪਿੱਪਲ ਖੜੇ ਨੇ ਪਿੰਡਾਂ 'ਚ, ਕਾਰਨ ਜੜ੍ਹਾਂ ਮਜ਼ਬੂਤ ਨੇ, ਉਹ ਜੜ੍ਹਾਂ ਨਾਲ ਜੁੜੇ ਹੋਏ ਨੇ। ਸੋ ਗਮਲੇ ਦੇ ਦਰਖਤ ਦਾ ਤੇ ਜੜ੍ਹਾਂ ਵਾਲੇ ਦਰਖਤ ਦਾ ਹੀ ਫਰਕ ਹੁੰਦਾ ਕਿ ਉਹ ਆਪਣੀਆਂ ਜੜ੍ਹਾਂ ਜਿਹੜੀਆਂ ਉਹਨਾਂ ਨੇ ਜਮਾਈਆਂ ਹੋਈਆਂ ਨੇ, ਤਾਂ ਫਿਰ ਉਹਨਾਂ ਨੇ ਇਦੋਂ ਵੱਡੇ ਵੱਡੇ ਵੀ ਤੂਫਾਨ ਝੱਲੇ ਹੋਣਗੇ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਨਾਲ ਆਪਣਾ ਕਲਚਰ, ਆਪਣਾ ਵਿਰਸਾ, ਆਪਣੀ ਬੋਲੀ, ਹੈ ਨਾ, ਆਪਣੇ ਪੇਰੈਂਟਸ, ਆਪਣੇ ਕੋਚ, ਆਪਣੇ ਟੀਚਰ, ਉਹਨਾਂ ਨੂੰ ਵੀ ਯਾਦ ਰੱਖੋ, ਰਿਸਪੈਕਟ ਦਿਓ। ਮੈਂ ਵੀ ਜਦੋਂ ਮੈਨੂੰ ਮੇਰੇ ਟੀਚਰਸ ਕਿਤੇ ਮਿਲਦੇ ਨੇ, ਮੈਂ ਅੱਜ ਵੀ ਉਹਨਾਂ ਨੂੰ ਜਿਹੜੇ ਬੜੇ ਅਦਬ ਸਤਿਕਾਰ ਨਾਲ ਮੈਂ ਉਹਨਾਂ ਨੂੰ ਮਿਲਦਾ ਔਰ ਖੁਸ਼ ਹੁੰਦੇ ਨੇ ਉਹ। ਕੋਈ ਵੀ ਵੱਡੇ ਬੰਦੇ ਮਿਲਦੇ ਆ ਤਾਂ ਆਪਣਾ ਕਲਚਰ ਹੈ ਕਿ ਉਹਨੂੰ ਅਦਬ ਸਤਿਕਾਰ ਨਾਲ ਮਿਲਣਾ, ਠੀਕ ਹੈ। ਸੋ ਕਈ ਵਾਰੀ ਆਕੜਾਂ 'ਚ ਆ ਜਾਂਦੇ ਆ, ਫਸਟ ਆ ਕੇ ਜਾਂ ਕੁਝ ਅਚੀਵ ਕਰਕੇ ਆਕੜ ਰੱਖਣ ਲੱਗ ਜਾਂਦੇ। ਕੀ ਕਾਹਦੀਆਂ ਆਕੜਾਂ? ਕਈ ਤਾਂ ਇੰਨੀ ਆਕੜ ਰੱਖਦੇ ਆ ਵੀ ਜਿੱਦਾਂ ਸੱਚੀ ਮੁੱਚੀ ਚ ਆਕੜ ਜਾਂਦਾ, ਲੋਕ ਵੀ ਨਹੀਂ ਹੈਰਾਨ ਹੁੰਦੇ, ਕਹਿੰਦੇ ਸਾਰੀ ਉਮਰ ਆਕੜਿਆ ਤਾਂ ਰਿਹਾ ਹੀ ਹੈ, ਚੱਕੋ ਚੱਕੋ ਇਹਨੂੰ, ਚਲੋ ਲੈ ਕੇ ਚੱਲੀਏ। ਆਕੜੀ ਨੇ ਤੇ ਮਰਵਾਇਆ, ਆਕੜ ਨਹੀਂ ਮਰਵਾਇਆ ਹੁੰਦਾ ਉਹ। ਸੋ ਇਸ ਕਰਕੇ ਆਕੜਾਂ ਨਾ ਨਹੀਂ ਚੱਲਦੀਆਂ। ਜਿਹੜਾ ਨਿਮਰਤਾ ਹੈ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਸਾਨੂੰ ਸਾਡੇ ਗੁਰੂਆਂ ਨੇ ਬਹੁਤ ਅਨਮੋਲ ਖਜ਼ਾਨਾ ਗੁਰੂ ਗ੍ਰੰਥ ਸਾਹਿਬ ਦੇ ਰੂਪ 'ਚ ਦਿੱਤਾ ਹੋਇਆ। ਜੇ ਇੱਕ ਇੱਕ ਕਿਤੇ ਮਤਲਬ ਅੰਗ ਦਾ ਵੀ ਵਿਸਥਾਰ ਸਹਿਤ ਵਰਣਨ ਕਰਨਾ ਹੋਵੇ, ਕਈ ਮਹੀਨੇ ਲੱਗ ਜਾਣਗੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਕਿਸ ਵੇਲੇ ਲਿਖਤਾ ਸੀਗਾ? ਉਸ ਵੇਲੇ ਤਾਂ ਕੋਈ ਫੈਕਟਰੀ ਧੂੰਆਂ ਨਹੀਂ ਕਰਦੀ ਹੋਣੀ, ਉਸ ਵੇਲੇ ਤਾਂ ਕੋਈ ਫੈਕਟਰੀ ਆਪਦਾ ਗੰਦਾ ਪਾਣੀ ਕਿਸੇ ਨਹਿਰ ਸੂਏ 'ਚ ਪਾਉਂਦੀ ਨਹੀਂ ਹੋਣੀ, ਉਸ ਵੇਲੇ ਤਾਂ ਕੋਈ ਸਪਰੇਅ ਕਰਕੇ ਧਰਤੀ ਨੂੰ ਜ਼ਹਿਰੀਲੀ ਨਹੀਂ ਕਰਦਾ ਹੋਣਾ। ਪਰ ਗੁਰੂ ਸਾਹਿਬ ਨੇ ਉਦੋਂ ਹੀ ਲਿਖਤਾ ਸੀ ਵੀ ਆਹ ਤਿੰਨ ਚੀਜ਼ਾਂ ਸਾਂਭ ਲਿਓ ਬਸ, ਪਵਨ ਹਵਾ, ਪਾਣੀ ਗੁਰੂ ਹੋ ਗਿਆ, ਧਰਤੀ। ਆਹ ਤਿੰਨੇ ਚੀਜ਼ਾਂ ਦੀ ਅੱਜ ਪ੍ਰੋਬਲਮ ਆ ਰਹੀ। ਬਥੇਰਾ ਕਹਿੰਦੇ ਆ ਨਾ ਲਾਓ ਅੱਗ, ਕਣਕ ਨੂੰ ਵੀ ਲਾਉਣ ਲੱਗ ਗਏ ਹੁਣ ਤਾਂ। ਬਥੇਰਾ ਕਹਿੰਦੇ ਆ ਪਾਣੀ ਬਚਾ ਲਈਏ, ਨਾਲੇ ਕੱਸੀ ਚੱਲਦੀ ਹੁੰਦੀ ਹੈ, ਨਾਲੇ ਮੀਂਹ ਪੈਂਦਾ ਹੁੰਦਾ, ਨਾਲੇ ਮੋਟਰ ਚਲਾਈ ਹੁੰਦੀ ਹੈ, ਵੀ ਪਾਣੀ ਨਹੀਂ ਛੱਡਣਾ ਕਿਸੇ ਪਾਸਿਓਂ, ਹੈਨਾ। ਸੋ ਕੋਸ਼ਿਸ਼ ਮੈਂ ਇਹੀ ਕਰਦਾ ਰਹਿਣਾ, ਸਮਝਾਉਣ ਦੀ ਕੋਸ਼ਿਸ਼ ਕਰਦਾ ਰਹਿਣਾ। ਕੋਈ ਸਰਕਾਰਾਂ ਵਿਰੋਧੀ ਨਹੀਂ ਹੁੰਦੀਆਂ, ਸਰਕਾਰਾਂ ਨੂੰ ਇਹ ਦੇਖਣਾ ਪੈਂਦਾ ਵੀ ਇਹ ਸੂਬੇ ਨੂੰ ਹੁਣ ਆਪਾਂ ਛੱਡ ਕੇ ਕਿਹੋ ਜਿਹਾ ਜਾਣਾ। ਹੁਣ ਇਹ ਤੋਂ ਪਹਿਲਾਂ ਵਾਲੇ ਆਪਾਂ ਨੂੰ ਕਿਹੋ ਜਿਹਾ ਛੱਡ ਕੇ ਗਿਆ, ਤੁਹਾਨੂੰ ਪਤਾ ਹੈ। ਹੁਣ ਸੰਭਾਲਣਾ ਵੀ ਤਾਂ ਹੈਗਾ ਨਾ। ਜੇ ਲਾਣੇਦਾਰ ਬਦਲ ਗਿਆ ਤਾਂ ਫਿਰ ਉਹ ਘਰ ਨੂੰ ਠੀਕ ਕਰੇ ਨਾ। ਇਹ ਤੋਂ ਪਹਿਲਾਂ ਵਾਲੇ ਨਹੀਂ ਘਰ ਨੂੰ ਲੁੱਟ ਕੇ ਲੈ ਗਏ ਉਸੇ ਘਰ ਨੂੰ। ਜਦੋਂ ਮਾਲੀ ਬੇਈਮਾਨ ਹੋ ਜੇ, ਫਿਰ ਬਾਗ ਨੂੰ ਕੌਣ ਬਚਾ ਸਕਦਾ ਜੀ? ਸੋ ਤੁਸੀਂ ਆਉਣ ਵਾਲੇ ਸਾਡੇ ਪੰਜਾਬ ਦੇ ਬਾਗਾਂ ਦੇ ਮਾਲੀ ਹੋ, ਤੁਸੀਂ ਬਚਾਉਣਾ। ਹਰ ਫੀਲਡ ਦੇ ਵਿੱਚ ਜਾਓ, ਜਿਹੜਾ ਜਿੱਥੇ ਦਿਲ ਕਰਦਾ ਉਸ ਫੀਲਡ 'ਚ ਜਾਓ। ਕੋਈ ਪ੍ਰੈਸ਼ਰ ਫੀਲ ਨਾ ਕਰੋ ਕਿ ਮੈਨੂੰ ਤਾਂ ਮੇਰੇ ਮਾਪਿਆਂ ਨੇ ਕਿਹਾ ਕਿ MBBS ਹੀ ਕਰਨੀ ਹੈ। ਕਿਉਂ ਕਰਨੀ ਹੈ? ਜਿਹੜੀ ਤੁਹਾਨੂੰ ਕੰਪੀਟੀਸ਼ਨ ਜਿਹੜੇ ਤੁਹਾਨੂੰ ਲੱਗਦਾ ਮੈਂ ਈਜ਼ੀਲੀ ਕਰ ਸਕਦਾ, ਉਹ ਕਰੋ। ਮੈਂ ਮਾਪਿਆਂ ਨੂੰ ਬੇਨਤੀ ਕਰਦਾ ਕਿ ਪ੍ਰੈਸ਼ਰ ਨਾ ਪਾਇਓ, ਨਹੀਂ ਤਾਂ ਛੋਟੇ ਛੋਟੇ ਬੱਚਿਆਂ ਤੇ ਵੀ ਪ੍ਰੈਸ਼ਰ ਪਾਉਣ ਲੱਗ ਗਏ ਕਿ ਤੂੰ ਫਸਟ ਕਿਉਂ ਨਹੀਂ ਆਇਆ, ਤੇਰੇ ਇੰਨੇ ਨੰਬਰ ਕਿਉਂ ਘੱਟ ਗਏ। ਮਤਲਬ ਛੋਟੇ ਛੋਟੇ ਬੱਚੇ, ਮਤਲਬ ਫਸਟ, ਸੈਕੰਡ, ਥਰਡ ਵਾਲੇ। ਤੇ ਮੈਂ ਹੈਰਾਨ ਹਾਂ ਇਸ ਗੱਲ ਤੋਂ ਕਿ ਕਿੰਨੀ ਕੁ ਉਮਰ ਹੋਊਗੀ। ਪਹਿਲਾਂ ਤਾਂ ਸਕੂਲ 'ਚ ਦਾਖਲ ਕਰਾਉਣ ਵੇਲੇ ਜੰਮਣ ਤੋਂ ਪਹਿਲਾਂ ਦਾਖਲਾ ਹੁੰਦਾ ਜੀ।
ਫਿਰ ਵੇਟਿੰਗ ਲਿਸਟ 'ਚ ਆ ਜਾਂਦਾ। ਫਿਰ ਉਹ ਜਿਵੇਂ ਬਰਡ ਫਲੂ ਵਾਲੇ ਮੁਰਗੀਆਂ ਨਹੀਂ ਲੱਦਦੇ ਸੀ ਉਹਦੇ 'ਚ, ਆਟੋ ਰਿਕਸ਼ਿਆਂ 'ਚ, ਤੜਕੇ ਲਾ ਕੇ ਟਾਈ, ਮੂੰਹ 'ਚ ਤੇ ਹੱਥ ਮਾਰ ਕੇ, ਦੋ ਮਾਰ ਕੇ ਥੱਪੜ, ਰੋਂਦੇ ਰੋਂਦੇ ਨੂੰ, ਚਲੋ ਜੀ ਆ ਗਿਆ ਆਟੋ, ਚਲੋ ਜੀ। ਪਤਾ ਮਾਪੇ ਮਾਂ ਖੁਸ਼, ਚੱਲ ਸ਼ੁਕਰ ਹੈ, ਸ਼ੁਕਰ ਹੈ, 12-1 ਵਜੇ ਤੱਕ ਹਾਂ ਥੋੜਾ ਸੌਖੇ ਹੋਵਾਂਗੇ। ਉਹ ਜਵਾਕ ਜਾ ਕੇ ਉੱਥੇ ਸੌਂ ਜਾਂਦੇ ਆ। ਕੀ ਕਰਨ ਵਿਚਾਰੇ ਉਹ? ਉਹਨੂੰ ਡਰ ਹੀ ਸਕੂਲ ਦਾ ਲੱਗਿਆ ਰਹਿੰਦਾ। ਉਹ ਅਸੀਂ ਕੀਤਾ ਸੀ ਕਿਸੇ ਸੀਡੀ 'ਚ, ਪਤਾ ਨਹੀਂ ਜੁਗਨੂ 'ਚ ਕਿਤੇ, ਕਹਿੰਦੇ ਵੀ ਯਾਰ ਇਹ ਆਪਣੇ ਵੇਲੇ ਤਾਂ ਪਹਿਲੀ ਕੱਚੀ ਹੁੰਦੀ ਸੀ, ਉਦੋਂ ਸਾਰੀਆਂ ਪੱਕੀਆਂ ਹੁੰਦੀਆਂ ਸੀ ਬਸ। ਵੀ ਆਹ ਹੁਣ ਕੀ ਚੱਲ ਪਿਆ ਵੀ LKG। LKG ਦਾ ਮਤਲਬ, ਮੈਂ ਕਿਹਾ ਵੀ LKG ਬੱਚੇ ਬਹੁਤ ਛੋਟੇ ਹੁੰਦੇ ਨੇ, LKG ਦਾ ਮਤਲਬ ਹੈ ਲਟਾ ਕੇ ਗਿਣਤੀ, ਵੀ ਮੈਂ ਲਿਟੇ ਪਏ ਨੇ, ਉਹਨੇ ਗਿਣਤੀ ਲਾ ਲਓ ਕਿੰਨੇ ਆ ਗਏ, ਠੀਕ ਹੈ। ਉਹ ਕਹਿੰਦਾ ਫਿਰ UKG, ਮੈਂ ਕਿਹਾ ਉਠਾ ਕੇ ਗਿਣਤੀ। ਇੰਨਾ ਕੁ ਬਸ ਫਰਕ, ਜੋ ਥੋੜਾ ਵੱਡੇ ਹੋ ਜਾਂਦੇ UKG ਵਾਲੇ, ਹੈ ਨਾ। ਸੋ ਸਾਡੇ ਤਾਂ ਪਹਿਲੀ ਕੱਚੀ ਹੁੰਦੀ ਸੀ, ਮੁੜ ਕੇ ਸਾਰੀਆਂ ਪੱਕੀਆਂ ਹੁੰਦੀਆਂ ਸੀ। ਤਾਂ ਬਚਪਨ ਹੀ ਖਤਮ ਕਰਕੇ ਰੱਖਤਾ, ਓਡੇ ਓਡੇ ਬਸਤੇ ਹੋ ਗਏ, ਐਡੇ ਐਡੇ। ਹੁਣ ਥੋੜਾ ਜਿਹਾ ਅਸੀਂ ਡਿਜੀਟਲ ਕਰ ਰਹੇ ਹਾਂ, ਬਸਤੇ ਬੁਸਤਿਆਂ ਤੋਂ, ਉਹ ਪੜ੍ਹਾਈ ਜਿਹੜਾ ਰੱਟਾ ਲਾਉਣ ਵਾਲੀ ਆ, ਉਹ ਤੋਂ ਬਦਲ ਕੇ ਹੁਣ ਪੜ੍ਹਾਈ ਹੋਰ ਕਿਸਮ ਦੀ ਹੈ। ਹੁਣ ਪੜ੍ਹਾਈ ਜਿਹੜੀ ਹੈ ਉਹ ਸਕਿੱਲ ਵਾਲੀ ਹੈ, ਜਿਹੜੀ ਜ਼ਿੰਦਗੀ 'ਚ ਕੰਮ ਆਵੇ, ਉਹ ਪੜ੍ਹਾਈ ਪੜ੍ਹਾਈ ਹੈ। ਨਹੀਂ ਤਾਂ ਫਿਰ ਪਹਿਲਾਂ MBD ਗਾਈਡਾਂ ਹੁੰਦੀਆਂ ਸੀ ਸਾਡੇ ਵੇਲੇ ਤਾਂ, ਲਾਈ ਜਾਓ ਰੱਟੇ, ਹੈ ਨਾ। ਤੋ ਫਿਰ ਵੈਰੀ ਵੈਰੀ ਇੰਪੋਰਟੈਂਟ ਜਾਂ ਕੋਈ ਉਂਗਲ ਜਿਹੀ ਛਪੀ ਹੁੰਦੀ ਸੀ, ਹੈ ਨਾ। ਤੇ ਇਹੋ ਜਿਹੇ ਵੀ ਸਾਡੇ ਦੇਖੇ ਗਏ ਆ ਵੀ ਉਹਨੂੰ ਪਰਚੀਆਂ ਭੇਜਤੀਆਂ ਬਾਹਰੋਂ ਲੇਖ ਦੀਆਂ, ਤੇ ਲੇਖ ਪੂਰਾ ਫੇਰ ਵੀ ਨਹੀਂ ਲਿਖ ਕੇ ਆਇਆ। ਉਹਨੂੰ ਪੁੱਛਿਆ, ਯਾਰ ਤੈਨੂੰ ਪੌਣਾ ਘੰਟਾ ਪਹਿਲਾਂ ਲੇਖ ਭੇਜਤਾ ਸੀ ਬਾਹਰੋਂ, ਤੂੰ ਲਿਖ ਕੇ ਕਿਉਂ ਨਹੀਂ ਆਇਆ? ਕਹਿੰਦਾ ਲੇਖ ਤਾਂ ਯਾਰ ਮੈਂ ਲਿਖ ਦਿੰਦਾ, ਪਰ ਉਹ ਉਂਗਲ ਜਿਹੀ ਬਣਾਉਣ ਤੇ ਬਹੁਤ ਟਾਈਮ ਲੱਗ ਗਿਆ। ਉਹਨੇ ਐਗਜ਼ਾਮੀਨਰ ਨੂੰ ਤਾਂ ਕੱਟਣਾ ਹੀ ਹੈ, ਵੀ ਇਹਨੇ ਤਾਂ ਦੇਖ ਕੇ ਕੀਤਾ ਹੋਇਆ ਕੰਮ ਇਹ। ਇਹੋ ਜਿਹੇ ਵੀ ਪਏ ਨੇ। ਹੋਰ ਐਗਜ਼ਾਮਪਲ ਦਿੰਦਾ ਤੁਹਾਨੂੰ। ਸਾਡੇ ਬੱਚਾ ਸੀ ਇੱਕ, 10ਵੀਂ ਚ ਪੇਪਰ ਦਿੰਦਾ ਸੀ, ਫਲਾਈਂਗ ਆ ਗਈ, ਤਾਂ ਉਹਨੇ ਬਾਂਹ ਤੇ ਕੁਝ ਲਿਖਿਆ ਹੋਇਆ ਸੀ। ਫਲਾਈਂਗ ਵਾਲਿਆਂ ਨੇ ਕਿਹਾ ਵੀ ਬਾਂਹ ਤੇ ਲਿਖਿਆ ਹੋਇਆ ਤੂੰ, ਉਹਤੇ ਨਕਲ ਦਾ ਕੇਸ ਬਣ ਗਿਆ। ਉਹ ਗਿਆ ਫਿਰ MLA ਸਾਹਿਬ ਕੋਲੇ, ਢੀਂਡਸਾ ਸਾਹਿਬ ਸੀ ਸਾਡੇ ਦਾ ਸੰਗਰੂਰ ਜਦੋਂ, ਕਹਿੰਦੇ ਵੀ ਆਪਣੇ ਬੱਚੇ ਦਾ ਕੇਸ ਬਣ ਗਿਆ ਜੀ, ਫਿਰ ਅਸੀਂ ਤਾਂ ਤੁਹਾਡੇ ਜਮਾਂ ਪੱਕੇ ਵਰਕਰ ਆਂ ਜੀ। ਉਹਨੇ ਬੋਰਡ ਦੇ ਚੇਅਰਮੈਨ ਨੂੰ ਫੋਨ ਕੀਤਾ ਵੀ ਐਂ ਕਰਕੇ ਬੱਚਾ ਹੈ, ਆਹ ਰੋਲ ਨੰਬਰ ਹੈ ਤੇ ਆਹ ਦੇਖ ਲਿਓ ਯਾਰ। ਉਹ ਬੋਰਡ ਦਾ ਚੇਅਰਮੈਨ ਕਹਿੰਦਾ ਵੀ ਦੇਖੋ ਗੱਲ ਇਹ ਹੈ, ਕੇਸ ਤਾਂ ਹੁਣ ਪੈ ਗਿਆ, ਹੁਣ ਇਹਦੀ ਮੇਰੇ ਕੋਲ ਪੇਸ਼ੀ ਹੋਊਗੀ, ਪੇਸ਼ੀ 'ਚ ਮੈਨੂੰ ਇਹ ਬੱਚਾ ਤਿੰਨ ਗੱਲਾਂ ਕਹਿ ਦੇ, ਮੈਂ ਬਰੀ ਕਰ ਦੇਣਾ। ਇੱਕ ਤਾਂ ਇਹ ਕਹਿ ਦੇ ਵੀ ਕੱਲ੍ਹ ਪੇਪਰਾਂ ਦੀ ਤਿਆਰੀ ਕਰਨ ਵੇਲੇ ਬਾਂਹ ਤੇ ਲਿਖਿਆ ਸੀ, ਮੈਂ ਮਿਟਾਉਣਾ ਭੁੱਲ ਗਿਆ ਜੀ। ਦੂਜਾ ਇਹ ਕਹਿ ਦੇ ਜੀ ਕਿ ਇਹ ਜਦੋਂ ਮੈਨੂੰ ਫਲਾਈਂਗ ਆਈ ਉਦੋਂ ਇਹ 'ਚੋਂ ਸਮਝ ਵੀ ਨਹੀਂ ਆਉਂਦਾ ਸੀ ਕੁਛ, ਵੀ ਊਈਂ ਸਿਆਹੀ ਦੇ ਸ਼ੱਕ 'ਚ ਹੀ ਫੜ ਲਿਆ ਜੀ। ਤੀਜਾ ਇਹ ਜੇ ਵੀ ਸਮਝ ਵੀ ਆਉਂਦਾ ਹੋਇਆ ਤਾਂ ਇਹਦੇ 'ਚੋਂ ਪੇਪਰ 'ਚ ਕੁਛ ਨਹੀਂ ਆਇਆ ਜੋ ਮੈਂ ਲਿਖਿਆ ਸੀ। ਮੈਂ ਤਿੰਨ ਗੱਲਾਂ ਲਿਖ ਕੇ ਮੈਨੂੰ ਕਹਿ ਦੇ, ਮੈਂ ਬਰੀ ਕਰ ਦੇਣਾ। ਉਹ ਆ ਗਿਆ ਬੱਚਾ ਉਹ, ਮੈਂ ਉਦੋਂ ਕਲਾਕਾਰ ਤੌਰ ਤੇ ਫੇਮਸ ਸੀ।
ਤੇ ਬੋਰਡ ਦੇ ਚੇਅਰਮੈਨ ਨੇ ਫੋਨ ਕੀਤਾ ਵਾਪਸ ਐਮਐਲਏ ਸਾਹਿਬ ਨੂੰ, ਕਹਿੰਦੇ ਕਿਹੜਾ ਪਿੰਡ ਹੈ ਜਵਾਕ ਦਾ? ਕਹਿੰਦੇ ਸਤੌਜ ਹੈ ਜੀ। ਕਹਿੰਦਾ ਅੱਛਾ, ਭਗਵੰਤ ਮਾਨ ਵਾਲਾ ਸਤੌਜ? ਹਾਂ, ਹਾਂਜੀ। ਉਹ ਫਿਰ ਤਾਂ ਠੀਕ ਹੈ ਕਹਿੰਦਾ। ਉਹ ਕਹਿੰਦੇ ਕੀ ਹੋ ਗਿਆ? ਕਹਿੰਦੇ ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕਰਾਂ ਕੀ, ਫੈਸਲਾ ਕੀ ਲਵਾਂ। ਉਹ ਕਹਿੰਦੇ ਕੀ ਹੋ ਗਿਆ ਜੀ? ਕਹਿੰਦੇ ਜਿਹੜੀਆਂ ਤਿੰਨ ਗੱਲਾਂ ਮੈਂ ਕਹਿਣ ਵਾਸਤੇ ਕਹੀਆਂ ਸੀ ਵੀ ਕਹਿ ਦੀਂ, ਉਹ ਵੀ ਬਾਂਹ ਤੇ ਲਿਖ ਕੇ ਲਿਆਇਆ। ਕਹਿੰਦੇ ਮੈਨੂੰ ਸਮਝ ਨਹੀਂ ਆ ਰਹੀ, ਮੈਂ ਇਹਨੂੰ ਬਰੀ ਕਰਾਂ ਜਾਂ ਹੋਰ ਸਜ਼ਾ ਦੇਵਾਂ। ਇਹੋ ਜਿਹੇ ਵੀ ਪਏ ਆਪਣੇ ਕੋਲੇ ਨਮੂਨੇ। ਸੋ ਮੈਂ ਤੁਹਾਨੂੰ ਤਾਂ ਹੀ ਤਾਂ ਕਹਿਣਾ ਵੀ ਆਹ ਇੱਕ ਦੋ, ਆਹ ਦੋ ਕੁ ਨੇ ਬਚਾ ਲਈ ਇੱਜ਼ਤ, ਬਾਕੀ ਤਾਂ ਬਾਹਾਂ ਬੂਹਾਂ ਵਾਲੀਆਂ ਤਾਂ। ਬਾਕੀ ਸਾਰੀਆਂ ਕੁੜੀਆਂ ਪੜ੍ਹੀ ਜਾਂਦੀਆਂ ਰਹਿੰਦੀਆਂ, ਫਸਟ ਆਉਂਦੀਆਂ। ਤੁਹਾਨੂੰ ਵਧਾਈਆਂ, ਸਾਡੀਆਂ ਧੀਆਂ, ਸਾਡੀਆਂ ਭੈਣਾਂ ਬਹੁਤ ਤਰੱਕੀ ਕਰ ਰਹੀਆਂ ਨੇ ਔਰ ਹਰ ਫੀਲਡ 'ਚ ਕਰ ਰਹੀਆਂ ਨੇ। ਮੌਕੇ ਮਿਲਣਗੇ, ਉਡਾਰੀਆਂ ਮਾਰੋ, ਹੈ ਨਾ, ਔਰ ਮਾਪਿਆਂ ਦਾ, ਪਿੰਡ ਦਾ, ਇਲਾਕੇ ਦਾ, ਪੰਜਾਬ ਦਾ, ਦੇਸ਼ ਦਾ ਨਾਮ ਰੌਸ਼ਨ ਕਰੋ। ਤੁਹਾਨੂੰ ਬਹੁਤ ਬਹੁਤ ਇਸ ਗੱਲ ਦੀਆਂ ਵਧਾਈਆਂ ਕਿ ਤੁਸੀਂ ਬੜੀ ਦੂਰੋਂ ਦੂਰੋਂ ਚੱਲ ਕੇ ਛੋਟੇ ਸੱਦੇ ਤੇ ਤੁਸੀਂ ਇੱਥੇ ਪਹੁੰਚੇ ਹੋ ਤੇ ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਔਰ ਮੈਂ ਫੇਰ ਇੱਕ ਵਾਰੀ ਸਾਰੇ ਟੀਚਰਸ ਸਾਹਿਬਾਨ ਦਾ, ਔਰ ਇੱਕ ਮੈਂ ਹੋਰ ਜਿਹੜੀ ਗੱਲ ਉਹ ਕਹੀ ਸੀਗੀ ਜ਼ੀਰੇ ਵਾਲੀ ਕੁੜੀ ਨੇ ਕਿ ਸਾਡੇ ਜਿਹੜੇ ਪ੍ਰਿੰਸੀਪਲ ਸਾਹਿਬ ਜਿਹੜੇ ਮੈਰਿਟ 'ਚ ਆਉਂਦੇ ਉਹਨਾਂ ਨੂੰ ਜਹਾਜ਼ਾਂ ਦਾ ਝੂਟਾ ਦਿੰਦੇ ਆ। ਇਹ ਤਾਂ ਇੱਕ ਸਕੂਲ ਦਾ ਉਹਨਾਂ ਨੇ ਆਪਣਾ ਸ਼ੁਰੂ ਕਰ ਲਿਆ, ਚਲੋ, ਪਰ ਬੈਂਸ ਸਾਹਿਬ ਆਪਣੇ ਕੋਲੇ ਬਜਟ ਹੈਗਾ, ਜਿਹੜੇ ਟੌਪ 10 ਪੰਜਾਬ ਚੋਂ, ਟੌਪ 10 ਪਲੱਸ 2 ਚੋਂ 20 ਹੋ ਗਏ, ਤੇ ਜਿਹੜੇ ਜ਼ਿਲ੍ਹਿਆਂ ਦੇ ਦੋਨਾਂ ਕਲਾਸਾਂ ਦੇ ਟੌਪਰ ਨੇ 44 ਉਹ ਹੋ ਗਏ, ਹਨਾ, 60-70 ਹੋ ਗਏ, 60-70 ਨੂੰ ਜਹਾਜ਼ਾਂ ਝੂਟਾ ਦਵਾਓ ਯਾਰ। ਇਹਨਾਂ ਨੂੰ ਕਿਤੇ ਵੋਕੇਸ਼ਨਲ ਟ੍ਰਿਪ ਭਾਵੇਂ ਬਣ ਜੇ, ਭਾਵੇਂ ਦੋ ਦੋ ਜਹਾਜ਼ ਕਰ ਲਾਂਗੇ, 30-30 ਕਰ ਲਾਂਗੇ। ਹਾਂ, ਜੇ ਨਹੀਂ ਮਿਲੀਆਂ ਇੱਕ ਜਹਾਜ਼ 60 ਇਕੱਠੀਆਂ, 30-30 ਕਰ ਲਾਂਗੇ, ਪਰ ਕਿਸੇ ਜਿਹੜਾ ਡੈਸਟੀਨੇਸ਼ਨ ਇਸ ਤਰ੍ਹਾਂ ਚੁਣੇ, ਕੋਈ ਸਿੱਖ ਕੇ ਵੀ ਆਉਣ ਉੱਥੋਂ, ਕੋਈ ਹਿਸਟੋਰੀਕਲ ਸਿਟੀ ਹੋਵੇ ਜਾਂ ਫਿਰ ਕੋਈ ਪੜ੍ਹਾਈ ਦੇ ਵਿੱਚ ਜਿਹਦੀ 'ਚ ਜ਼ਿਕਰ ਹੋ ਰਹੇ ਨੇ, ਜਿਵੇਂ ਔਰੰਗਾਬਾਦ ਦੀ ਗੱਲ ਕਰ ਲਈਏ ਤਾਂ ਸਿੰਧੂ ਘਾਟੀ ਦੀ ਸੱਭਿਅਤਾ ਪੜ੍ਹਾਈ ਜਾਂਦੀ ਹੈ ਸਾਰੀ ਇਹਨਾਂ ਨੂੰ ਵੀ ਕੀ ਸੀਗਾ, ਹੈ ਨਾ, ਜਾਂ ਫਿਰ ਆਗਰਾ ਹੋ ਗਿਆ, ਜਾਂ ਫਿਰ ਜੇ ਆਪਾਂ ਸਾਊਥ ਵਾਲੇ ਪਾਸੇ ਜਾਣਾ ਕੇਰਲਾ ਦੇ। ਸੋ ਜਿੰਨਾ ਵੀ ਤੁਹਾਡੇ ਸਿਲੇਬਸ 'ਚ ਕੋਈ ਭਾਰਤ ਬਾਰੇ ਹਿਸਟਰੀ 'ਚ ਜਾਂ ਆਪਣਾ ਸਿਵਿਕ 'ਚ ਤੁਸੀਂ ਪੜ੍ਹਦੇ ਹੋ, ਜਾਂ ਤੁਸੀਂ ਪਾਰਲੀਮੈਂਟ ਦੇਖਣੀ ਹੈ ਦੇਸ਼ ਦੀ ਕਿ ਕਿਵੇਂ ਚੱਲਦੀ ਹੈ, ਹੈ ਨਾ, ਉਹ ਵੀ। ਤੇ ਨਾਲ ਇੱਕ ਹੋਰ ਜਿਹੜਾ ਕਿ ਆਪਾਂ ਪਹਿਲਾਂ ਵੀ ਵਾਅਦਾ ਕੀਤਾ ਹੋਇਆ ਕਿ ਜਦੋਂ ਹੁਣ ਆਪਣਾ ਸੈਸ਼ਨ ਆਊਗਾ, ਮੌਨਸੂਨ ਸੈਸ਼ਨ ਆਊਗਾ ਵਿਧਾਨ ਸਭਾ ਦਾ, ਤਾਂ ਇਹਨਾਂ ਬੱਚਿਆਂ ਨੂੰ ਆਪਾਂ ਵਿਧਾਨ ਸਭਾ ਦਾ ਸੈਸ਼ਨ ਵੀ ਦਿਖਾਉਣਾ ਕਿ ਕਿਵੇਂ ਇਹਨਾਂ ਸਾਰਿਆਂ ਦਾ ਇੱਥੇ ਪ੍ਰਬੰਧ ਕਰਾਂਗੇ। ਸੋ ਤੁਸੀਂ ਤਰੱਕੀਆਂ ਕਰੋ, ਮੌਕੇ ਅਸੀਂ ਆਪੇ ਦੇਈ ਜਾਵਾਂਗੇ। ਤੁਸੀਂ ਬਸ ਪੜ੍ਹਨ ਵਾਲੇ ਬਣੋ, ਉਸ ਤੋਂ ਬਾਅਦ ਕੰਪੀਟੀਸ਼ਨ ਦੀਆਂ ਕਿਤਾਬਾਂ ਪੜ੍ਹ ਕੇ ਨੰਬਰ ਲਓ, ਤਾਂ ਕਿਤੇ 1 ਰੁਪਈਆ ਰਿਸ਼ਵਤ ਨਹੀਂ ਚੱਲੂਗੀ, ਇੱਕ ਕਿਸੇ ਦੀ ਸਿਫਾਰਿਸ਼ ਨਹੀਂ ਚੱਲੂਗੀ ਵੀ ਐਮਐਲਏ ਨੇ ਕਹਿਤਾ ਜਾਂ ਮੰਤਰੀ ਨੇ ਕਹਿਤਾ ਵੀ ਯਾਰ ਨੰਬਰ ਘੱਟ ਨੇ ਪਰ ਬੰਦਾ ਆਪਣਾ। ਨਾ, ਅਗਲੀ ਵਾਰ ਨੰਬਰ ਜ਼ਿਆਦਾ ਲੈ ਕੇ ਆ ਜੇ। ਜੇ ਕਿਸੇ ਬੱਚੇ ਨੂੰ ਅਸੀਂ ਕੱਢਾਂਗੇ ਤਾਂ ਉਹ ਵੀ ਤਾਂ ਆਪਣਾ ਹੀ ਹੈ, ਫਿਰ ਕਿਸੇ ਦਾ ਹੱਕ ਤਾਂ ਮਾਰਿਆ ਹੀ ਜਾਊਗਾ ਨਾ ਜੇ ਕੋਈ ਸਿਫਾਰਿਸ਼ ਚੱਲਦੀ ਹੈ। ਤਾਂ ਤੁਸੀਂ ਨੰਬਰ ਲੈ ਲਏ, ਸਾਡੇ ਕੋਲ ਰਿਕਾਰਡ ਆ ਜਾਂਦਾ ਵੀ ਆਹ ਨੰਬਰ ਆਏ ਨੇ, ਤੁਹਾਡੇ ਘਰੇ ਚਿੱਠੀ ਆਊਗੀ, ਤੁਹਾਡੇ ਘਰੇ ਈਮੇਲ ਆਊ, ਤੁਹਾਨੂੰ WhatsApp ਤੇ ਮੈਸੇਜ ਆਊ ਕਿ ਆ ਜਾਓ ਭਾਈ, ਆਹ ਨੌਕਰੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ, ਆਹ ਕੁਰਸੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ। ਮੈਨੂੰ ਉਮੀਦ ਹੈ, ਅੱਜ ਮੈਨੂੰ ਬਹੁਤ ਚੰਗਾ ਲੱਗਿਆ ਕਿ ਸਾਡਾ ਜਿਹੜਾ ਪੰਜਾਬ ਦਾ ਖਾਸ ਤੌਰ ਤੇ ਐਜੂਕੇਸ਼ਨ ਦਾ ਜਿਹੜਾ ਭਵਿੱਖ ਹੈ, ਉਹ ਬਹੁਤ ਸੇਫ ਹੱਥਾਂ 'ਚ ਹੈ। ਔਰ ਸੇਫ ਹੱਥ ਸਾਡੇ ਪ੍ਰਿੰਸੀਪਲਾਂ ਦੇ ਨੇ, ਸੇਫ ਹੱਥ ਸਾਡੇ ਪੇਰੈਂਟਸ ਦੇ ਨੇ, ਜਿਹੜੇ ਆਪਣੇ ਬੱਚਿਆਂ ਨੂੰ ਮੌਕਾ ਦਿੰਦੇ ਨੇ ਕਿ ਪੜ੍ਹੋ ਔਰ ਤਰੱਕੀਆਂ ਕਰੋ। ਨਹੀਂ ਤਾਂ ਅਗਲਾ ਨਹੀਂ ਤਾਂ ਕਹਿੰਦਾ, ਯਾਰ ਕੁੜੀਆਂ ਕਾਹਦੇ ਵਾਸਤੇ ਪੜ੍ਹਾਈ ਜਾਂਦੇ ਹੋ, ਇਹਨੇ ਤਾਂ ਚਲੇ ਜਾਣਾ, ਇਹਨੂੰ ਤਾਂ ਇੱਥੋਂ ਛੱਡ ਕੇ ਚਲੇ ਜਾਣਾ ਕਿਸੇ ਹੋਰ ਘਰ 'ਚ। ਇਸ ਤਰ੍ਹਾਂ ਦੀ ਸੋਚ ਨਹੀਂ ਰੱਖਣੀ ਚਾਹੀਦੀ, ਕਿਉਂਕਿ ਜੇ ਕੁੜੀ ਪੜ੍ਹਦੀ ਹੈ, ਤਿੰਨ ਚਾਰ ਜਨਰੇਸ਼ਨਾਂ ਪੜ੍ਹ ਜਾਂਦੀਆਂ ਨੇ, ਉਹ ਅਗਲੀ ਪੀੜ੍ਹੀ ਨੂੰ ਪੜ੍ਹਾਊਗੀ, ਅਗਲੀ ਪੀੜ੍ਹੀ ਨੂੰ। ਸੋ ਇਸ ਕਰਕੇ ਐਜੂਕੇਸ਼ਨ ਫ੍ਰੀ ਟੂ ਆਲ ਔਰ ਕੁਆਲਿਟੀ ਐਜੂਕੇਸ਼ਨ, ਸਾਰਿਆਂ ਨੂੰ ਮੌਕਾ ਮਿਲਣਾ ਚਾਹੀਦਾ। ਫਸਟ, ਸੈਕੰਡ, ਜੇ ਉਹ ਬਾਅਦ ਦੀਆਂ ਗੱਲਾਂ ਹੋ ਜਾਂਦੀਆਂ ਨੇ, ਪਰ ਕੋਈ ਬੱਚਾ ਇਹੋ ਜਿਹਾ ਨਾ ਹੋਵੇ ਜਿਹੜਾ ਸਕੂਲ ਨਹੀਂ ਗਿਆ, ਜਿਹੜਾ ਜਾਂ ਕੋਈ ਆਰਥਿਕ ਤੰਗੀ ਕਰਕੇ ਜਾਂ ਸਮਾਜਿਕ ਜ਼ਿੰਮੇਵਾਰੀਆਂ ਬੋਝ ਪੈ ਗਿਆ, ਕਬੀਲਦਾਰੀ, ਕਈਆਂ ਦੇ ਮਾਪੇ ਛੋਟੀ ਉਮਰੇ ਤੁਰ ਜਾਂਦੇ ਆ, ਉਹਨਾਂ ਦੀ ਬਹੁਤ ਛੋਟੀ ਉਮਰੇ ਜ਼ਿੰਮੇਵਾਰੀ ਲੱਗ ਜਾਂਦੀ ਹੈ, ਸਕੂਲ ਚੋਂ ਹਟਣਾ ਪੈ ਜਾਂਦਾ ਜਾਂ ਸਕੂਲ ਜਾ ਹੀ ਨਹੀਂ ਸਕਦੇ। ਸੋ ਉਹ ਆਪਾਂ ਨੇ ਦੇਖਣਾ ਹੈ। ਤੇ ਸਰਕਾਰ ਵੱਲੋਂ ਵੀ ਬਹੁਤ ਸਾਰੀ ਇਸ ਤਰ੍ਹਾਂ ਦੀ ਹੈਲਪ ਹੁੰਦੀ ਹੈ ਕਿ ਛੋਟੇ ਘਰਾਂ ਚੋਂ, ਬਿਲਕੁਲ ਗਰੀਬ ਘਰਾਂ ਚੋਂ ਬੱਚੇ ਲੈ ਕੇ ਆਈਏ ਔਰ ਉਹਨਾਂ ਨੂੰ ਪੜ੍ਹਾਈਏ, ਤਾਂ ਹੀ ਉਹਨਾਂ ਦੀ ਜ਼ਿੰਦਗੀ ਬਦਲ ਸਕਦੀ ਹੈ। ਦੇਖੋ, ਲਾਲ ਕਾਰਡ, ਹਰਾ ਕਾਰਡ, ਨੀਲਾ ਕਾਰਡ, ਪੀਲਾ ਕਾਰਡ, ਇਹ ਤੁਹਾਡੀ ਜ਼ਿੰਦਗੀ ਗਰੀਬੀ ਨਹੀਂ ਹਟਾ ਸਕਦਾ। ਸਿਰਫ DMC, ਯਾਨੀ ਕਿ ਡਿਟੇਲ ਮਾਰਕਸ ਕਾਰਡ ਤੁਹਾਡਾ ਜਿਹੜਾ ਹੈ, ਉਹ ਤੁਹਾਡੀ ਜ਼ਿੰਦਗੀ ਬਦਲ ਸਕਦਾ ਹੈ, ਉਹ ਤੁਹਾਡੀ ਗਰੀਬੀ ਚੱਕ ਸਕਦਾ ਕਿ ਉਹਦੇ 'ਚ ਜੇ ਤੁਹਾਡੀ ਪਰਸੈਂਟੇਜ ਹਾਈ ਹੈ ਤਾਂ ਤੁਹਾਡਾ ਜਿਹੜਾ ਤਰੱਕੀ ਕਰਨ ਦਾ ਰਾਹ ਜਿਹੜਾ ਖੁੱਲ੍ਹ ਜਾਂਦਾ। ਇੱਕ ਮਜ਼ਦੂਰ ਸੀਗਾ, ਮਜ਼ਦੂਰੀ ਕਰਦਾ ਸੀ। ਉਹਨੇ ਸੋਚਿਆ, ਯਾਰ ਕਈ ਪੀੜ੍ਹੀਆਂ ਤੋਂ ਮਜ਼ਦੂਰੀ ਕਰੀ ਜਾਂਦੇ ਆ, ਗਾਹਾਂ ਵਾਲੀ ਪੀੜ੍ਹੀ ਵੀ ਮਜ਼ਦੂਰ ਹੀ ਬਣੂਗੀ।